ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਘੱਲ ਕਲਾਂ ਦੇ ਵਿੱਚ। ਘੱਲ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਬਾਕਮਾਲ ਬਰੀਡ ਦੇ ਉੱਤੇ ਫੋਕਸ ਆ ਬਾਈ ਹੁਣਾਂ ਦਾ ਮਿੱਤਰੋ। ਚੰਗੀ ਗਿਣਤੀ ਦੇ ਵਿੱਚ ਇੱਥੇ ਦੁਧਾਰੂ ਪਸ਼ੂ ਆ ਜਿਹੜੇ ਬਾਈ ਹੁਣੀ ਦੁੱਧ ਦੇ ਲਈ ਤਿਆਰ ਕਰਦੇ ਹੋਏ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਆਪਦੀਆਂ ਫਾਰਮ ਦੀਆਂ ਮਜਬੂਰੀਆਂ ਨੂੰ ਵੇਖਦੇ ਹੋਏ, ਆਪਦੇ ਫਾਰਮਾਂ ਦੇ ਥਾਂ ਨੂੰ ਵੇਖਦੇ ਹੋਏ ਬਾਈ ਹੁਣਾਂ ਨੇ ਮਿੱਤਰੋ ਚਾਰ ਹੀਫਰ ਜਿਹੜੀਆਂ ਵਿਕਾਊ ਲਾਈਆਂ ਵਾ। ਜਦੋਂ ਵੀ ਜਦੋਂ ਵੀ ਕਿਤੇ ਤੁਸੀਂ ਵੱਛੀ ਲੈਣ ਦੇ ਬਾਰੇ ਸੋਚਦੇ ਆ ਜਾਂ ਫਾਰਮ ਤਿਆਰ ਤੇ ਕਰਨ ਦੇ ਬਾਰੇ ਸੋਚਦੇ ਆ, ਤਾਂ ਇੱਕ ਨਿੱਕੀ ਜਿਹੀ ਸੋਚ ਜ਼ਰੂਰ ਅਪਣਾ ਕੇ ਚੱਲਿਆ ਜੇ। ਕਦੇ ਵੀ ਛੋਟੇ ਲੈਵਲ ਤੋਂ ਚੱਲੇ ਗਏ ਤਾਂ ਹਮੇਸ਼ਾ ਤਰੱਕੀ ਵਾਲਾ ਰਾਹ ਮਿਲਦਾ ਹੁੰਦਾ ਵਾ ਮਿੱਤਰੋ। ਜਦੋਂ ਆਪਾਂ ਗਾਂ ਢਾਈ ਲੱਖ ਵਾਲੀ ਖਰੀਦ ਲੈਂਦੇ ਆ ਤੇ ਪਿੱਛੇ ਜਿਹੜੀ ਵੱਛੀ ਉਹਦੇ ਮਗਰ ਡੇਢ ਲੱਖ ਵਾਲੀ ਹੁੰਦੀ ਆ, ਉਹ ਆਪਾਂ ਮਿੱਤਰੋ ਮਾਰ ਦਿੰਦੇ ਆ ਤੇ ਦੁੱਧ ਆਪਾਂ ਜਿਹੜਾ ਉਹ ਡੈਰੀ ਦੇ ਉੱਤੇ ਪਾ ਦਿੰਦੇ ਆ। ਪਰ ਹਮੇਸ਼ਾ ਕੋਸ਼ਿਸ਼ ਕਰੋ ਕਿ ਜਿਹੜੇ ਇਹ ਹਿੱਫਰ ਹੁੰਦੀਆਂ, ਜਿਹੜੀਆਂ ਵੱਛੀਆਂ ਹੁੰਦੀਆਂ, ਫਾਰਮ ਦੀ ਅਸਲ ਕਮਾਈ ਇਹ ਹੁੰਦੀ ਆ ਮਿੱਤਰੋ। ਅੱਜ ਤੁਹਾਨੂੰ ਚਾਰ ਵੱਛੀਆਂ ਇੱਕ ਫਾਰਮ ਦੇ ਵਿੱਚੋਂ ਦਿਖਾਊਂਗਾ। ਚਾਰੇ ਵੱਛੀਆਂ ਵਿਕਾਊ ਲਾਈਆਂ ਭਾਈ ਹੁਣਾਂ ਨੇ। ਕੱਲੀ ਕੱਲੀ ਦੀ ਉਮਰ ਦੇ ਬਾਰੇ ਜਾਣਕਾਰੀ, ਕੱਲੀ ਕੱਲੀ ਦੇ ਬਾਰੇ ਮੁੱਢਲੀ ਡਿਟੇਲ ਆ ਜਿਹੜੀ ਉਹ ਮਾਲਕ ਤੋਂ ਲੈ ਕੇ ਦਊਂਗਾ ਮਿੱਤਰੋ। ਥਣਾਂ ਦੇ ਬਾਰੇ ਪੁੱਛ ਕੇ ਦੱਸੂਗਾ, ਜਿਹਦੇ ਪੰਜ ਹੋਏ ਪੰਜ ਹੋਣਗੇ, ਜਿਹਦੇ ਚਾਰ ਹੋਏ ਚਾਰ ਹੋਣਗੇ ਤੇ ਜਿਹਦੇ ਤਿੰਨ ਹੋਏ ਤਿੰਨ ਹੋਣਗੇ ਮਿੱਤਰੋ। ਪਿਛਲੇ ਦਿਨੀ ਇੱਕ ਚੰਗੇ ਫਾਰਮ ਦੇ ਵਿੱਚੋਂ ਪੰਜ ਵੱਛੀਆਂ ਜਿਹੜੀਆਂ ਮੈਂ ਫਿਲਮਾਈਆਂ ਸੀ, ਉਹ ਪੰਜ ਵੱਛੀਆਂ ਫਿਲਮਾਉਣ ਤੋਂ ਬਾਅਦ ਇੱਕ ਜੰਮੂ ਦੇ ਬੰਦੇ ਨੇ ਉਹ ਵੱਛੀਆਂ ਖਰੀਦੀਆਂ ਸੀ ਮਿੱਤਰੋ। ਔਰ ਉਹ ਬੰਦੇ ਨੇ ਡਿਊਟੀ ਲਾਈ ਸੀ ਕਿ ਮੈਨੂੰ ਤੀਹ ਤੋਂ ਪੈਂਤੀ ਵੱਛੀਆਂ ਚਾਹੀਦੀਆਂ, ਪਰ ਲੇਕਿਨ ਉਹਨਾਂ ਦਿਨਾਂ ਦੇ ਵਿੱਚ ਮਿਲੀਆਂ ਨਹੀਂ ਬਾਈ ਚੰਗੀਆਂ ਵੱਛੀਆਂ, ਉਹ ਪੁੱਜੀਆਂ ਹੋਈਆਂ ਤਿਆਰ ਵੱਛੀਆਂ ਦੀ ਭਾਅ ਦੇ ਵਿੱਚ ਸੀ ਬਾਈ। ਪਰ ਦਸ ਬਾਰਾਂ ਵੱਛੀਆਂ ਉਹਨਾਂ ਨੇ ਜਿਹੜੀਆਂ ਖਰੀਦੀਆਂ ਮਿੱਤਰੋ, ਚੰਗੀ ਕੀਮਤ ਦੇ ਉੱਤੇ ਜਿਹੜੀਆਂ ਵੱਛੀਆਂ ਹੀ ਖਰੀਦੀਆਂ। ਹਮੇਸ਼ਾ ਕੋਸ਼ਿਸ਼ ਕਰੋ ਹੀਫਰਾਂ ਨੂੰ ਜ਼ਰੂਰ ਤਿਆਰ ਕਰੋ, ਕਿਉਂਕਿ ਹੀਫਰ ਹੀ ਤੁਹਾਡੀ ਅਸਲ ਕਮਾਈ ਹੈ ਮਿੱਤਰੋ। ਆਓ ਕਰਦੇ ਹਾਂ ਗੱਲਬਾਤ ਆਪਾਂ ਸਾਰੀ ਬਾਈ ਦੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਵੀਰੇ?
ਸਭ ਵਧੀਆ ਜੀ।
ਚਲੋ ਠੀਕ ਆ ਵੀਰੇ। ਅੱਛਾ, ਇੱਕ ਵਾਰੀ ਨਾਮ ਸ਼ੁਭ ਆਪਣਾ ਦੱਸ ਦਿਓ ਵੀਰੇ।
ਨਾਮ ਬਾਈ ਸਨਪ੍ਰੀਤ ਸਿੰਘ, ਪਿੰਡ ਘੱਲ ਕਲਾਂ।
ਠੀਕ ਆ ਸਨ ਬਾਈ, ਆਪਣਾ ਘਰ ਕਿਹੜੀ ਸਾਈਡ ਪਾਰਕ ਦੇ ਕੋਲੇ ਆ ਗਿਆ ਹਨਾ ਬਾਈ?
ਘਰ ਹਾਂਜੀ ਪਾਰਕ ਕੋਲੇ ਆ ਜਾਂਦੇ।
ਠੀਕ ਆ ਬਾਈ। ਅੱਛਾ ਵੀਰੇ, ਚਾਰ ਵੱਛੀਆਂ ਵੇਚਣੀਆਂ ਹਨਾ ਬਾਈ, ਤੇ ਕੀ ਕਾਰਨ ਬਣ ਗਿਆ ਵੇਚਣ ਦਾ ਵੀਰੇ?
ਹਾਂਜੀ ਹਾਂਜੀ। ਵੀਰੇ ਜਗ੍ਹਾ ਦੀ ਪ੍ਰੋਬਲਮ ਆ ਜਾਂਦੀ।
ਥੋੜੀ ਜਿਹੀ ਥਾਂ ਦੀ ਪ੍ਰੋਬਲਮ ਆ ਗਈ ਹੈ।
ਹਾਂਜੀ।
ਪਹਿਲੇ ਨੰਬਰ ਤੇ ਕਾਲੀ ਵੱਛੀ ਹੈ ਜਿਹੜੀ ਵੀਰੇ, ਇਹ ਕਿੰਨੀ ਉਮਰ ਦੀ ਹੈ ਬਾਈ?
ਇਹ ਜਰਸੀ ਹੈ। ਇਹ ਬਾਈ ਜੀ ਦੋ ਦੰਦ।
ਦੋ ਦੰਦ ਹੋ ਗਈ। ਗੱਭਣ ਹੋ ਗਈ ਵੀਰੇ ਕਿ ਨਹੀਂ?
ਹਾਂਜੀ, ਮਹੀਨਾ ਹੋ ਗਿਆ ਇਹਦੀ ਹੋਈ, ਮਹੀਨਾ ਹੋ ਗਿਆ ਜੀ।
ਇਹ ਆਈ ਹੋਈ ਨੂੰ ਕਿੰਨਾ ਟਾਈਮ ਹੋ ਗਿਆ? ਮਹੀਨਾ ਹੋ ਗਿਆ। ਤੇ ਇਹ ਕਿਹੜੇ ਸੀਮਨ ਦੀ ਆ ਗਈ ਵੀਰੇ, ਪਤਾ ਕੁਛ ਇਹਦੇ ਬਾਰੇ ਕਿ ਨਹੀਂ?
ਸੀਮਨ ਦਾ ਨਹੀਂ ਜੀ ਬਾਹਲਾ ਪਤਾ ਇਹਦਾ।
ਠੀਕ ਹੈ, ਨਹੀਂ ਪਤਾ। ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਉਮਰ ਜਿਹੜੀ ਇਹਦੀ ਆ ਉਹ ਦੋ ਦੰਦ ਦੇ ਕਰੀਬ ਹੋ ਗਈ, ਥਣ ਚਾਰ ਹੀ ਆ ਵੱਡੇ ਬਾਈ।
ਹਾਂਜੀ ਹਾਂਜੀ ਹਾਂਜੀ।
ਮਾੜਾ ਇੱਕ ਵਾਰੀ ਚੈੱਕ ਵੀ ਕਰ ਲਈ ਨਾਲ ਦੀ ਨਾਲ ਆਪ ਵੀ, ਕਈ ਵਾਰੀ ਫੋਟ ਚਾਂਗ ਹੁੰਦੀ ਆ ਕੋਈ ਹਨਾ। ਠੀਕ ਹੈ ਵੀਰੇ, ਓਕੇ ਬਾਈ, ਵੇਖ ਲਿਆ ਮੈਂ। ਅੱਛਾ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਫੋਨ ਤੇ ਜੀ।
ਠੀਕ ਹੈ। ਆ ਦੋ ਨੰਬਰ ਤੇ ਜਿਹੜੀ ਵੱਛੀ ਆ ਡੱਬੀ ਵੀਰੇ, ਹਾਂਜੀ, ਇਹਦੀ ਕਿੰਨੀ ਉਮਰ ਆ ਵੀਰੇ?
ਆਹ ਜੀ। ਹਾਂਜੀ। ਇਹ ਵੀਰੇ ਚਾਰ ਦੰਦ ਆ ਜੀ।
ਇਹ ਚਾਰ ਦੰਦ ਆ।
ਹਾਂਜੀ ਹਾਂਜੀ।
ਤੇ ਇਹ ਵੀ ਹੋਈ ਹੈ, ਇਹ ਹੋਈ ਕਿ ਨਹੀਂ ਹਜੇ?
ਹਾਂਜੀ, ਇਹਦੇ ਪੰਦਰਾਂ ਕੁ ਦਿਨ ਹੋਏ ਜੀ।
ਠੀਕ ਹੈ, ਕੀ ਕਾਰਨ ਬਣ ਗਿਆ ਵੀ ਦੰਦੋਂ ਤੁਸੀਂ ਉਮਰ ਥੋੜੀ ਜਿਹੀ ਲੰਘਾਈ ਨਹੀਂ ਬੈਠੇ, ਕੀ ਕਾਰਨ ਬਣ ਗਿਆ ਬਾਈ?
ਇਹ ਬਾਈ ਜੀ ਸਾਈਲੇ ਦਾ ਥੋੜ੍ਹਾ ਜਿਹਾ ਦਿੱਕਤ ਆ ਗਈ ਐਤਕੀ, ਮੱਕੀ ਨਹੀਂ ਉਨੀ ਵਧੀਆ ਸੀਗੀ।
ਠੀਕ ਆ, ਠੀਕ ਆ ਬਾਈ, ਠੀਕ ਆ ਵੀਰੇ। ਤੇ ਅੱਛਾ ਵੀਰੇ, ਇਹਨੂੰ ਇਹਦੀ ਏ ਆਈ ਨਹੀਂ ਹੋਈ ਹੈ, ਪੰਦਰਾਂ ਵੀਹ ਦਿਨ ਹੋ ਗਏ।
ਹਾਂਜੀ ਹਾਂਜੀ। ਇਹ ਪੰਦਰਾਂ ਵੀਹ ਦਿਨ ਹੋ ਗਏ ਜੀ।
ਤੇ ਇਹ ਮੰਨ ਲਾ ਫਿਰ ਇਹਦਾ ਉਮਰ ਹੋ ਗਈ ਚਾਰ ਦੰਦ ਹਨਾ, ਇਹਦੇ ਕੋਈ ਸੀਮਨ ਦਾ ਰਿਕਾਰਡ ਹੈਗਾ ਕਿ ਨਹੀਂ ਵੀਰੇ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਸੀਮਨ ਦਾ ਰਿਕਾਰਡ ਦੇ ਦਾਂਗੇ ਜੀ ਸਾਰਾ।
ਇਹ ਇਹਦਾ ਮਿਲ ਜੂਗਾ। ਠੀਕ ਆ ਵੱਡੇ ਬਾਈ, ਤੇ ਇਹਦਾ ਵੀ ਰੇਟ ਫੋਨ ਦੇ ਉੱਤੇ ਹੀ ਆ ਹਨਾ।
ਹਾਂਜੀ ਹਾਂਜੀ। ਹਾਂਜੀ, ਫੋਨ 'ਤੇ।
ਤੇ ਤਿੰਨ ਨੰਬਰ ਤੇ ਜਿਹੜੀ ਡੱਬੀ ਵੱਛੀ ਤੇਰੇ ਕੋਲੇ ਖੜੀ ਵੀਰੇ, ਇਹ ਕੀ ਹੈ?
ਹਾਂਜੀ, ਇਹ ਖੀਰੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਵੱਛੀ ਦੀ ਥੱਲੋਂ ਝੋਲੀ ਝਾਲੀ ਵੀ ਕਮਾਲ ਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਹੂੰ ਲੈ ਕੇ ਆਈ ਮਾੜੀ ਜਿਹੀ ਨੂੰ, ਮਾਰੀ ਇਹਨੂੰ ਦਮਕਾ ਇਧਰ ਨੂੰ ਭਜਾ ਦੇ ਉਧਰ ਨੂੰ। ਠੀਕ ਆ ਵੀਰੇ, ਲੈ ਪੁੱਤ ਉਹਦੇ ਪਾਸੇ ਇਹ ਲੜਦੀਆਂ ਹੀ ਰਹਿੰਦੀਆਂ ਆਪਸ ਦੇ ਵਿੱਚ ਹਨਾ ਬਾਈ। ਹੂੰ ਇਹ ਠੀਕ ਆ ਬਾਈ, ਕੱਦ ਕੁੱਦ ਬਹੁਤ ਕਰੂਗੀ ਗਾਂ ਹਨਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਇਹ ਕਿ ਇਹ ਇਹਦੀ ਮਤਲਬ ਬਣੀ ਬੁਣੀ ਹੈ ਕਿ ਨਹੀਂ ਹਜੇ?
ਨਹੀਂ ਜੀ, ਇਹਦੀ ਇਹ ਨਹੀਂ ਹੋਈ ਜੀ।
ਇਹਦੀ ਇਹ ਹੋਈ, ਇਹਦਾ ਵੀ ਸੀਮਨ ਦਾ ਰਿਕਾਰਡ ਮਿਲ ਜੂ ਵੀਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੱਡੇ ਬਾਈ, ਤੇ ਵੱਛੀ ਸੁਨੱਖੀ ਬਹੁਤ ਆ ਯਾਰ, ਚਲੋ ਨਵਾਉਣ ਧਵਾਉਣ ਵਾਲੀ ਗੱਲ ਵੱਖਰੀ ਆ।
ਹਾਂਜੀ ਹਾਂ।
ਅੱਛਾ, ਇਹਨਾਂ ਦੀ ਵੱਛੀ ਜਿਹੜੀ ਵੀਰੇ ਇਹ ਚੈੱਕ ਆ,
ਇਹ ਹਾਂਜੀ, ਇਹ ਮਹੀਨੇ ਤੋਂ ਉੱਪਰ ਹੋ ਗਈ ਜੀ।
ਇਹ ਮਹੀਨੇ ਤੋਂ ਉੱਪਰ ਹੋ ਗਈ। ਜੇ ਅੱਜ ਚੈੱਕ ਤਾਂ ਇਹ ਵੀ ਨਹੀਂ ਹਜੇ ਆਉਂਦੀ ਹਨਾ, ਚੈੱਕ ਚ ਤਾਂ ਮੰਨ ਲਓ ਜਿਹੜੀਆਂ ਵੱਛੀਆਂ ਮਹੀਨੇ ਮਹੀਨੇ ਨੂੰ ਹੋਣਗੀਆਂ ਦੋਵੇਂ ਤਿੰਨੇ।
ਹਾਂਜੀ, ਇਹ ਦੋ। ਹਾਂਜੀ, ਨਹੀਂ ਜੀ। ਹਾਂਜੀ ਹਾਂਜੀ ਹਾਂਜੀ।
ਹੂੰ ਇਹਦਾ ਵੀ ਸੀਮਨ ਦਾ ਰਿਕਾਰਡ ਮਿਲ ਜੂ ਵੀਰੇ ਕਿ ਨਹੀਂ?
ਮਿਲ ਜੂ ਜੀ, ਮਿਲ ਜੂ।
ਠੀਕ ਆ ਵੀਰੇ, ਇਹਦਾ ਵੀ ਰੇਟ ਫੋਨ ਦੇ ਉੱਤੇ ਵੀਰੇ।
ਹਾਂਜੀ।
ਇਹ ਦੰਦੋਂ ਕਿਵੇਂ ਆ ਵੱਡੇ ਬਾਈ?
ਇਹ ਵੀ ਦੋ ਦੰਦ ਜੀ।
ਇਹ ਵੀ ਦੋ ਦੰਦ ਹੀ ਆ, ਇਹਨੇ ਹੋਣੇ ਦੇ ਉੱਤੇ।
ਹੋਣੀ ਸਿੱਟੇ ਜੀ ਇਹਨੇ ਦੰਦ।
ਠੀਕ ਆ ਵੀਰੇ, ਇਹ ਚਾਰ ਵੱਛੀਆਂ ਵਿਕਾਊ ਆ ਬਾਈ ਮਿੱਤਰੋ, ਜੇ ਕਿਸੇ ਭਰਾ ਨੂੰ ਚਾਹੀਦੀਆਂ। ਮੰਨ ਲਓ ਜਰਸੀ ਤੋਂ ਬਿਨਾਂ ਦੂਜੀਆਂ ਤਿੰਨਾਂ ਵੱਛੀਆਂ ਦਾ ਜਿਹੜਾ ਸੀਮਨ ਰਿਕਾਰਡ ਤੁਹਾਨੂੰ ਮਿਲ ਜੂਗਾ। ਤੇ ਵੀਰੇ ਇਹਨਾਂ ਦੇ ਰੇਟ ਜਿਹੜੇ ਉਹ ਆਈਡੀਆ ਜਾਂ ਕਿੰਨੇ ਕਿੱਥੋਂ ਕੁ ਤਾਈਂ ਹੋਣਗੇ?
ਉਹ ਕੋਈ ਨਹੀਂ, ਕਰਾਂਗੇ ਜੀ ਮਾਨ ਤਾਨ।
ਠੀਕ ਆ ਬਾਈ, ਨੰਬਰ ਕਿੰਨਾ ਵੀਰੇ ਆਪਣਾ ਬਾਈ? ਸਤਾਨਵੇਂ ਸੱਤ ਸਤਾਈ ਦੋ ਸਤਾਨਵੇਂ ਸੱਤ ਪਚਾਨਵੇਂ ਸਤਾਈ ਦੋ ਸੈਂਤੀ, ਸਤਾਨਵੇਂ ਸੱਤ ਪਚਾਨਵੇਂ ਸਤਾਈ ਦੋ ਸੈਂਤੀ, ਸਤਾਨਵੇਂ ਸੱਤ ਪਚਾਨਵੇਂ ਸਤਾਈ ਦੋ ਸੈਂਤੀ ਬਾਈ ਹੁਣਾਂ ਦਾ ਨੰਬਰ ਆ ਮਿੱਤਰੋ।
ਹਾਂਜੀ।
ਇਸ ਨੰਬਰ ਤੇ ਕਰ ਲਿਓ ਵੀਰੇ ਹੁਣਾਂ ਨਾਲ ਤੁਸੀਂ ਗੱਲਬਾਤ। ਚਾਰ ਹੀਫਰ ਤੁਹਾਨੂੰ ਵਿਖਾਤੀਆਂ, ਜਾਣਕਾਰੀ ਲੈਤੀ ਆ, ਡਿਟੇਲ ਫੁੱਲ ਵੀਡੀਓ ਦੇ ਵਿੱਚ ਫੁੱਲ ਡਿਟੇਲ ਆ। ਅਗਲੀ ਕਾਰਵਾਈ ਤੁਹਾਡੇ ਹੱਥਾਂ। ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।